Wishav Warta ਦੇਖ ਰਹੇ ਹੋ ਤੁਸੀਂ। ਖਬਰਾਂ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਖਾਸ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ Punjab ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਈਜ਼ੀ ਜਮਾਬੰਦੀ ਪੋਰਟਲ ਬਾਰੇ ਉਹਨਾਂ ਵੱਲੋਂ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਗਈ ਹੈ। ਲਾਲਜੀਤ ਭੁੱਲਰ ਨੇ ਕਿਹਾ ਹੈ ਕਿ Punjab ਦੇ ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਦੇ ਲਈ, ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਦੇ ਲਈ ਤੇ ਸਰਕਾਰੀ ਦਫ਼ਤਰਾਂ ਦੇ ਵਿੱਚ ਕੰਮਕਾਰ ਨੂੰ ਸਰਲ ਅਤੇ ਸੁਵਿਧਾਜਨਕ ਬਣਾਉਣ ਦੇ ਲਈ Punjab ਸਰਕਾਰ ਵੱਲੋਂ ਇਹ ਪਹਿਲ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ Punjab ਸਰਕਾਰ Punjab ਦੇ ਵਿੱਚ ਦਫ਼ਤਰਾਂ ਵਿੱਚ ਮੌਜੂਦ ਭ੍ਰਸ਼ਟਾਚਾਰ ਦੇ ਖਾਤਮੇ ਨੂੰ ਲੈ ਕੇ ਸਾਰੀਆਂ ਸੇਵਾਵਾਂ ਨੂੰ ਆਨਲਾਈਨ ਕਰ ਰਹੀ ਹੈ। ਆਮ ਲੋਕਾਂ ਦੀ ਸਹੂਲਤ ਦੇ ਲਈ, ਸਰਕਾਰੀ ਕੰਮਾਂ ਨੂੰ ਸਰਲ ਬਣਾਉਣ ਦੇ ਲਈ, ਸੁਵਿਧਾਜਨਕ ਬਣਾਉਣ ਦੇ ਲਈ ਤੇ ਭ੍ਰਿਸ਼ਟਾਚਾਰ ਤੋਂ ਲੋਕਾਂ ਨੂੰ ਬਚਾਉਣ ਦੇ ਲਈ ਇਹ ਖਾਸ ਉਪਰਾਲਾ Punjab ਸਰਕਾਰ ਦੇ ਵੱਲੋਂ ਕੀਤਾ ਗਿਆ ਹੈ।
ਜਿੰਨੇ ਵੀ ਭੈਣ ਭਰਾ ਨੇ, ਕਿਸੇ ਨੇ ਆਪਦੇ ਘਰ ਲਈ ਜ਼ਮੀਨ ਖਰੀਦਣੀ ਆ, ਕਿਸੇ ਨੇ ਆਪਣੇ ਖੇਤਾਂ ਲਈ ਜ਼ਮੀਨ ਖਰੀਦਣੀ ਆ ਜਾਂ ਕੋਈ ਇੰਡਸਟਰੀ ਲਾਉਣ ਲਈ ਜ਼ਮੀਨ ਖਰੀਦਣੀ ਆ, ਉਹਨਾਂ ਨੂੰ ਪਟਵਾਰੀਆਂ ਦੇ ਦਫ਼ਤਰਾਂ ਦੇ, ਤਹਿਸੀਲਦਾਰਾਂ ਦੇ ਦਫ਼ਤਰਾਂ ਦੇ, ਫਰਦ ਕੇਂਦਰਾਂ ਦੇ ਦਫ਼ਤਰਾਂ ਦੇ ਬੜੇ ਚੱਕਰ ਮਾਰਨੇ ਪੈਂਦੇ, ਭ੍ਰਿਸ਼ਟਾਚਾਰ ਦਾ ਸ਼ਿਕਾਰ ਹੋਣਾ ਪੈਂਦਾ ਸੀ। ਹੁਣ ਇਹ ਜਿਹੜੀ ਈਜੀ ਜਮ੍ਹਾਂਬੰਦੀ ਆ, ਇਹਦੇ ਨਾਲ ਜਦੋਂ ਕੋਈ ਆਦਮੀ ਆਪਦੀ ਜ਼ਮੀਨ ਖਰੀਦ ਕਰਦਾ ਹੈ, ਉਹਦੇ ਬਾਅਦ ਪਟਵਾਰੀ ਕੋਲ ਜਾਣ ਦੀ ਲੋੜ ਨਹੀਂ। ਤੀਹਾਂ ਦਿਨਾਂ ਦੇ ਅੰਦਰ ਅੰਦਰ ਜੇ ਉਹਦੇ ਸਾਰੇ ਡਾਕੂਮੈਂਟ ਸਹੀ ਆ, ਕੋਈ ਉਹਦੇ ਤੇ ਨਹੀਂ ਇਤਰਾਜ਼ ਕਰਦਾ, ਤੇ ਉਹ ਤੀਹਾਂ ਦਿਨਾਂ ਦੇ ਅੰਦਰ ਉਹਦਾ ਇੰਤਕਾਲ ਮਨਜ਼ੂਰ ਕੀਤਾ ਜਾਊਗਾ। ਨਹੀਂ ਤੇ ਅੱਗੇ ਪਟਵਾਰੀਆਂ ਨੇ ਨਾਲੇ ਤੇ ਪੈਸੇ ਮੰਗਣੇ, ਨਾਲੇ ਕਈ ਵਾਰ ਇੰਤਕਾਲ ਦਰਜ ਹੀ ਨਾ ਕਰਨੇ, ਕਈ ਵਾਰ ਗਲਤ ਨਾਂ ਦਰਜ ਕਰਦੇ ਨੇ, ਉਹ ਮੁੜ ਕੇ ਫੇਰ ਫਰਦ ਬਦਰ ਕਰਦਿਆਂ, ਉਹਨਾਂ ਦੀਆਂ ਦਰੁਸਤੀਆਂ ਕਰਦਿਆਂ ਵਿਚਾਰਿਆਂ ਦੀਆਂ ਉਮਰਾਂ ਲੰਘ ਜਾਣੀਆਂ। ਇਸੇ ਤਰ੍ਹਾਂ ਹੀ ਜਿਹੜੇ ਕਰਜ਼ੇ ਆਪਾਂ ਲੈਣੇ ਆ ਜਾਂ ਕੋਈ ਅਦਾਲਤੀ ਕੇਸ ਆ, ਉਹਨਾਂ ਨੂੰ ਵੀ ਦਰਜ ਕਰਨ ਦੇ ਲਈ ਪਟਵਾਰੀਆਂ ਕੋਲ ਆਉਣਾ, ਕਈ ਵਾਰ ਪਟਵਾਰੀਆਂ ਨੇ ਦੂਜੀਆਂ ਧਿਰਾਂ ਤੋਂ ਪੈਸੇ ਲੈ ਕੇ ਉਹ ਅਦਾਲਤੀ ਜਿਹੜੇ ਹੁਕਮ ਆਏ ਹੋਣੇ ਉਹ ਵੀ ਦਰਜ ਨਾ ਕਰਨੇ, ਕਈ ਵਾਰ ਕਰਜ਼ਿਆਂ ਦੀਆਂ ਐਂਟਰੀਆਂ ਵੀ ਰਹਿ ਜਾਣੀਆਂ। ਉਹ ਵੀ ਜਦੋਂ ਕੋਈ ਬੰਦਾ ਲੋਨ ਲੈਂਦਾ, ਕਰਜ਼ਾ ਲੈਂਦਾ ਜਾਂ ਕੋਈ ਅਦਾਲਤੀ ਹੁਕਮ ਆ, ਉਹ ਵੀ ਸੱਤ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਉਹ ਸਾਰਾ ਕੁਝ ਆਨਲਾਈਨ ਦਰਜ ਹੋਊਗਾ। ਤੇ ਜੇ ਕਿਸੇ ਨੇ ਆਪਦੀ ਕੋਈ ਜਮ੍ਹਾਂਬੰਦੀ, ਜਿਵੇਂ ਕੋਈ ਐਨ ਆਰ ਆਈ ਭੈਣ ਭਰਾ ਆ ਜਾਂ ਕੋਈ ਬਿਜ਼ਨਸਮੈਨ ਹੈ ਜਿਹੜਾ ਨਹੀਂ ਕਿਤੇ ਦਫ਼ਤਰ ਜਾ ਸਕਦਾ, ਉਹ WhatsApp ਤੇ ਆਪਦੇ ਮੋਬਾਈਲ ਤੇ ਆਨਲਾਈਨ ਸਾਰੀ ਆਪਦੀ ਜ਼ਮੀਨ ਦੇ ਕਾਗਜ਼ਾਤ, ਆਪਦਾ ਇੰਤਕਾਲ, ਆਪਦੀ ਜਮ੍ਹਾਂਬੰਦੀ, ਸਾਰੀ ਫਰਦ ਆਪਦੀ ਵੇਖ ਸਕਦਾ ਵਾ। ਜੇ ਕੋਈ ਛੇੜਛਾੜ ਹੋਊਗੀ, ਉਸੇ ਵੇਲੇ ਆਪਦੇ ਮੋਬਾਈਲ ਫੋਨ ਤੇ ਜਿਹੜੇ ਉਹਦੇ ਨੰਬਰ ਨੇ, ਜਿਹੜੀ ਉਹਦੀ ਜ਼ਮੀਨ ਦੇ ਕਾਗਜ਼ਾਤ ਨੇ, ਉਸੇ ਵੇਲੇ ਉਹਨੂੰ ਮੈਸੇਜ ਮਿਲੂਗਾ ਵੀ ਤੇਰੀ ਜ਼ਮੀਨ ਦੇ ਇੰਤਕਾਲ ਨਾਲ ਜਾਂ ਕੋਈ ਗਰਦੌਰੀ ਨਾਲ ਕੋਈ ਛੇੜਛਾੜ ਹੋਈ ਆ, ਉਸੇ ਵੇਲੇ ਮੈਸੇਜ ਮਿਲੂਗਾ। ਇਹਦੇ ਨਾਲ ਇੱਕ ਤੇ ਕਰਪਸ਼ਨ ਖਤਮ ਹੋ ਗਈ, ਇਹਦੇ ਨਾਲ ਲੋਕਾਂ ਦੀਆਂ ਜ਼ਮੀਨਾਂ ਤੇ ਜਿਹੜੇ ਨਜਾਇਜ਼ ਕਾਗਜ਼ ਬਣਾ ਕੇ ਕਬਜ਼ੇ ਹੁੰਦੇ ਸੀ ਉਹ ਵੀ ਖਤਮ ਹੋ ਗਏ।